ਤੁਸੀਂ ਪ੍ਰਭੂ ਵਿੱਚ ਬਣੇ ਰਹੋਗੇ, ਪ੍ਰਭੂ ਦੀਆਂ ਗੱਲਾਂ ਤੁਹਾਡੇ ਵਿੱਚ ਬਣੀਆਂ ਰਹਿਣ, ਤਾਂ ਤੁਸੀਂ ਜੋ ਚਾਹੋ ਮੰਗੋ, ਤੁਹਾਡੇ ਲਈ ਹੋ ਜਾਏਗਾ। ਵਟਐਵਰ, ਜੋ ਚਾਹੋ, ਜੋ ਵੀ ਤੁਹਾਨੂੰ ਚਾਹੀਦਾ ਆ, ਜੋ ਤੁਸੀਂ ਚਾਹੁੰਦੇ ਆ, ਤੁਸੀਂ ਮੰਗੋ, ਤੁਹਾਡੇ ਲਈ ਹੋ ਜਾਏਗਾ। ਇਹੀ ਤਾਂ ਉਹਦੀ ਗੁੱਡਨੈਸ ਆ, ਇਹੀ ਤਾਂ ਸੁਸਮਾਚਾਰ ਆ, ਇਹੀ ਤਾਂ ਖੁਸ਼ਖਬਰੀ ਦਾ ਪ੍ਰਚਾਰ ਆ ਕਿ ਜੋ ਤੁਸੀਂ ਚਾਹੁੰਦੇ ਆਪਣੇ ਜੀਵਨ ਦੇ ਵਿੱਚ, ਤੁਸੀਂ ਪਾਉਣਾ ਚਾਹੁੰਦੇ ਜੋ ਆਪਣੇ ਜੀਵਨ ਦੇ ਵਿੱਚ, ਤੁਹਾਡੇ ਲਈ ਹੋ ਜਾਏਗਾ। This is good news. ਇਹੀ ਖੁਸ਼ੀ ਦੀ ਖਬਰ। ਅਗਰ ਤੁਸੀਂ ਮਾਫੀ ਪਾਉਣਾ ਚਾਹੁੰਦੇ ਆ, ਪ੍ਰਭੂ ਤੁਹਾਨੂੰ ਮਾਫ ਕਰਨ ਦੇ ਲਈ ਤਿਆਰ ਆ, ਪ੍ਰਭੂ ਜੀ ਤੁਹਾਨੂੰ ਮਾਫ ਕਰ ਦੇਣਗੇ। ਅਗਰ ਤੁਸੀਂ ਪਰਮੇਸ਼ਵਰ ਤੋਂ ਕਿਰਪਾ ਨੂੰ ਲੈਣਾ ਚਾਹੁੰਦੇ ਆ, He is able, ਉਹ ਕਿਰਪਾ ਕਰਨ ਦੇ ਯੋਗ ਆ ਕਿ ਉਹ ਤੁਹਾਡੇ ਉੱਤੇ ਕਿਰਪਾ ਕਰੇ, ਕਿਉਂਕਿ ਉਹਦੇ ਕੋਲੇ ਬਹੁਤ ਕਿਰਪਾ ਆ। ਹਾਲੇਲੂਇਆ। ਅਗਰ ਤੁਸੀਂ ਪਿਆਰ ਪ੍ਰਾਪਤ ਕਰਨਾ ਚਾਹੁੰਦੇ ਆਪਣੇ ਜੀਵਨ ਦੇ ਵਿੱਚ, ਪਰਮੇਸ਼ਵਰ ਦੇ ਕੋਲੇ ਆਓ, ਉਹਦੇ ਨਾਲੋਂ ਖਰਾ ਪ੍ਰੇਮ ਤੁਹਾਨੂੰ ਮਿਲਣਾ ਨਹੀਂ। ਇੰਨਾ ਪ੍ਰੇਮ ਤੁਹਾਨੂੰ ਤੁਹਾਡਾ ਪਤੀ ਨਹੀਂ ਦੇ ਸਕਦਾ, ਤੁਹਾਡੀ ਪਤਨੀ ਨਹੀਂ ਦੇ ਸਕਦੀ, ਤੁਹਾਡੇ ਪੇਰੈਂਟਸ ਨਹੀਂ ਦੇ ਸਕਦੇ, ਜਿੰਨਾ ਪ੍ਰੇਮ ਤੁਹਾਨੂੰ ਪਰਮੇਸ਼ਵਰ ਦੇ ਕੋਲੋਂ ਮਿਲ ਸਕਦਾ ਹੈ। ਅਨਐਕਸਪੈਕਟਡ, ਹਾਲੇਲੂਇਆ। ਮਿਣਿਆ ਨਹੀਂ ਜਾਂਦਾ, ਗਿਣਿਆ ਨਹੀਂ ਜਾਂਦਾ, ਤੁਸੀਂ ਸੋਚ ਵੀ ਨਹੀਂ ਸਕਦੇ ਜਿੰਨਾ ਪ੍ਰੇਮ ਪਰਮੇਸ਼ਵਰ ਜੀ ਸਾਨੂੰ ਕਰਦੇ ਆ। ਇਸ ਲਈ ਪਰਮੇਸ਼ਵਰ ਦੇ ਵਿੱਚ ਬਣੇ ਰਹੋ, ਪਰਮੇਸ਼ਵਰ ਦੇ ਅਨੁਗ੍ਰਹਿ ਦੇ ਵਿੱਚ ਬਣੇ ਰਹੋ। ਹਾਲੇਲੂਇਆ। ਸੋ ਅਸੀਂ ਸੈਟਰਡੇ ਜਿਹੜਾ ਆ, ਅਸੀਂ ਸਿੱਖ ਰਹੇ ਸੀਗੇ ਦਾਊਦ ਤੇ ਸ਼ਾਉਲ ਦੇ ਬਾਰੇ ਦੇ ਵਿੱਚ, ਔਰ ਬਹੁਤ ਹੀ ਅਸੀਂ ਦਾਊਦ ਦੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਗ੍ਰੇਸ ਨੂੰ ਦੇਖਿਆ। ਅਸੀਂ ਦੇਖਿਆ ਕਿ ਕਿਵੇਂ ਦਾਊਦ ਦੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਅਨੁਗ੍ਰਹਿ ਸੀਗਾ ਔਰ ਦਾਊਦ ਡਰਦਾ ਨਹੀਂ ਸੀ। ਕਿਉਂ? ਕਿਉਂਕਿ ਦਾਊਦ ਨੂੰ ਪਤਾ ਸੀ ਮੇਰਾ ਪਰਮੇਸ਼ਵਰ ਮੇਰੇ ਨਾਲ ਆ। ਦਾਊਦ ਮੁਸੀਬਤ ਵੱਲ ਨਹੀਂ ਦੇਖਦਾ ਸੀ, ਦਾਊਦ ਆਪਣੇ ਪਰਮੇਸ਼ਵਰ ਵੱਲ ਦੇਖਦਾ ਸੀ। ਸ਼ਾਉਲ ਨੂੰ ਵੀ ਪਰਮੇਸ਼ਵਰ ਨੇ ਅਪੁਆਇੰਟ ਕੀਤਾ ਸੀਗਾ, ਪਰ ਸ਼ਾਉਲ ਘਾਬਰ ਰਿਹਾ ਸੀਗਾ ਫਲਿਸਤੀ ਤੋਂ। ਕਿਉਂ ਉਹਨੂੰ ਡਰ ਲੱਗ ਰਿਹਾ ਸੀ? ਕਿਉਂਕਿ ਉਹ ਜਾਣ ਚੁੱਕਿਆ ਸੀਗਾ ਕਿ ਹੁਣ ਪਰਮੇਸ਼ਵਰ ਉਹਦੇ ਤੋਂ ਨਾਰਾਜ਼ ਆ। ਉਹਨੂੰ ਸਮਝ ਆ ਗਈ ਸੀ ਇਸ ਗੱਲ ਦੀ, ਉਹਨੂੰ ਵਾਰਨਿੰਗ ਮਿਲ ਚੁੱਕੀ ਸੀਗੀ ਕਿ ਉਹਨੇ ਪਰਮੇਸ਼ਵਰ ਦੇ ਹੁਕਮ ਦੀ ਅਣਆਗਿਆਕਾਰੀ ਕੀਤੀ ਆ। ਇਸ ਕਰਕੇ ਹੁਣ ਉਹ ਗ੍ਰੇਸ, ਉਹ ਕਿਰਪਾ ਜਿਹੜੀ ਪਹਿਲਾਂ ਉਹਦੀ ਲਾਈਫ ਦੇ ਵਿੱਚ ਸੀਗੀ, ਹੁਣ ਉਹ ਨਹੀਂ ਆ। That's why ਸ਼ਾਉਲ ਜਿਹੜਾ ਸੀਗਾ ਉਹ ਡਰਦਾ ਸੀਗਾ। ਉਹਦਾ ਇੱਕ ਰੀਜ਼ਨ ਸੀਗਾ। ਪਰਮੇਸ਼ਵਰ ਕਿਰਪਾਲੂ ਆ, ਪਰਮੇਸ਼ਵਰ ਦਿਆਲੂ ਆ। ਫਿਰ ਸ਼ਾਉਲ ਤੋਂ ਗ੍ਰੇਸ ਕਿਉਂ ਚਲੀ ਗਈ? ਜਦੋਂ ਅਸੀਂ ਅਣਆਗਿਆਕਾਰੀ ਕਰਦੇ ਆ, ਅਸੀਂ ਗ੍ਰੇਸ ਤੋਂ ਬਾਹਰ ਹੋ ਜਾਂਦੇ ਆ। ਐਡਮ ਐਂਡ ਈਵ ਗ੍ਰੇਸ ਦੇ ਵਿੱਚ ਸੀ। ਦ ਗਾਰਡਨ ਆਫ ਏਡਨ ਜਿਹੜਾ ਆ, ਅਦਨ ਦੀ ਵਾਟਿਕਾ ਜਿਹੜੀ ਆ, ਉਹ ਸਿਰਫ ਵਾਟਿਕਾ ਹੀ ਨਹੀਂ ਆ, ਉਹ ਗ੍ਰੇਸ ਆ।
ਉਹ ਕਿਰਪਾ ਆ। ਔਰ ਤੁਹਾਨੂੰ ਪਤਾ, ਜਿੱਥੇ ਕਿਰਪਾ ਆ, ਕਿਰਪਾ ਦੇ ਅੰਦਰ ਸਭ ਕੁਛ ਆ। ਕਿਰਪਾ ਦੇ ਅੰਦਰ ਪਿਆਰ ਆ, ਕਿਰਪਾ ਦੇ ਵਿੱਚ ਹੀ ਬਰਕਤ ਆ, ਕਿਰਪਾ ਦੇ ਵਿੱਚ ਰਹਿਮਤ ਆ, ਕਿਰਪਾ ਦੇ ਵਿੱਚ ਸੁਰੱਖਿਆ ਆ, ਕਿਰਪਾ ਦੇ ਵਿੱਚ ਮਸਹ ਆ, ਕਿਰਪਾ ਦੇ ਵਿੱਚ ਛੁਟਕਾਰਾ ਆ, ਕਿਰਪਾ ਦੇ ਵਿੱਚ ਮੁਕਤੀ ਆ, ਕਿਰਪਾ ਦੇ ਵਿੱਚ ਮਾਫੀ ਆ। ਗ੍ਰੇਸ, ਕਿਰਪਾ। ਔਰ ਜਦੋਂ ਐਡਮ ਐਂਡ ਈਵ, ਬਾਬਾ ਆਦਮ ਤੇ ਹਵਾ, ਜਦੋਂ ਅਦਨ ਦੀ ਵਾਟਿਕਾ ਦੇ ਅੰਦਰ ਸੀ, ਤਾਂ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਨੇ ਉਹਨਾਂ ਦੇ ਲਈ ਸਭ ਕੁਝ ਉੱਥੇ ਪੈਦਾ ਕੀਤਾ ਔਰ ਪਰਮੇਸ਼ਵਰ ਨੇ ਉਹਨਾਂ ਨੂੰ ਖਾਣ ਪੀਣ ਦਾ ਅਧਿਕਾਰ ਵੀ ਦਿੱਤਾ। ਬਸ ਇੱਕ ਰਿਸਟ੍ਰਿਕਸ਼ਨ ਲਗਾਈ ਸੀ ਉਹਨਾਂ ਦੇ ਉੱਤੇ ਕਿ ਇਸ ਰੁੱਖ ਤੋਂ ਨਾ ਖਾਇਓ। ਜਦੋਂ ਉਹਨਾਂ ਨੇ ਉਸ ਰੁੱਖ ਤੋਂ ਖਾਧਾ, ਉਸ ਰੁੱਖ ਦਾ ਫਲ ਖਾਧਾ, ਉਹ ਡਿਸਓਬੀਡੀਐਂਸ ਦੇ ਵਿੱਚ ਚਲੇ ਗਏ, ਉਹ ਅਣਆਗਿਆਕਾਰੀ ਦੇ ਵਿੱਚ ਚਲੇ ਗਏ। ਔਰ ਜਿੱਦਾਂ ਹੀ ਉਹਨਾਂ ਨੇ ਅਣਆਗਿਆਕਾਰੀ ਕੀਤੀ, ਉਹਨਾਂ ਦੇ ਮਨ ਦੇ ਅੰਦਰ ਡਰ ਆਇਆ ਔਰ ਉਹਨਾਂ ਨੇ ਆਪਣੇ ਆਪ ਨੂੰ ਲੁਕਾ ਲਿਆ। ਜਦੋਂ ਉਹਨਾਂ ਨੇ ਲੁਕਾਇਆ ਤੇ ਪਰਮੇਸ਼ਵਰ ਨੇ ਉਹਨਾਂ ਨੂੰ ਉਸੇ ਵੇਲੇ ਦੱਸ ਦਿੱਤਾ ਕਿ ਤੁਸੀਂ ਉੱਥੋਂ ਖਾਧਾ ਆ, ਕਿਉਂਕਿ ਪ੍ਰਭੂ ਨੂੰ ਪਤਾ ਉਦਾਂ ਤੇ ਰੋਜ਼ ਇਹ ਗੱਲਾਂ ਕਰਨ ਦੇ ਲਈ ਆਉਂਦੇ ਆ, ਅੱਜ ਇਹਨਾਂ ਨੇ ਆਪਣੇ ਆਪ ਨੂੰ ਲੁਕਾਇਆ, ਇਹਦਾ ਮਤਲਬ ਕਿ ਇਹਨਾਂ ਨੇ ਹੁਕਮ ਤੋੜ ਦਿੱਤਾ ਹੈ। ਸ਼ਾਊਲ ਆਪਣੇ ਆਪ ਨੂੰ ਲੁਕਾ ਰਿਹਾ ਆ, ਪਰਮੇਸ਼ਵਰ ਤੋਂ ਲੁਕਾ ਰਿਹਾ ਆ, because ਉਹਨੂੰ ਪਤਾ ਲੱਗ ਗਿਆ ਆ ਕਿ ਉਹਨੇ ਹੁਕਮ ਤੋੜ ਦਿੱਤਾ ਆ। ਜਿੱਦਾਂ ਪਰਮੇਸ਼ਵਰ ਨੇ ਕਿਹਾ ਸੀ, ਉਹਨੇ ਉਦਾਂ ਨਹੀਂ ਕੀਤਾ। ਪਰਮੇਸ਼ਵਰ ਨੇ ਕਿਹਾ ਸੀ ਕੋਈ ਜਾਨਵਰ ਵੀ ਜਿਹੜਾ ਆ ਉਹਨਾਂ ਲੋਕਾਂ ਦਾ ਛੱਡਣਾ ਨਹੀਂ, ਸਭ ਕੁਝ ਖਤਮ ਕਰ ਦੇਣਾ, ਪਰ ਉਹਨੇ ਮੋਟੇ-ਮੋਟੇ ਰੱਖੇ, ਹਾਲਾਂਕਿ ਰੱਖੇ ਉਹਨੇ ਪਰਮੇਸ਼ਵਰ ਦੇ ਅੱਗੇ ਚੜਾਉਣ ਦੇ ਲਈ, ਪਰ ਫਿਰ ਵੀ ਜਦ ਪਰਮੇਸ਼ਵਰ ਨੇ ਕਿਹਾ ਕਿ ਉੱਥੇ ਸਭ ਕੁਝ ਖਤਮ ਕਰ ਦੇ। ਬਹੁਤ ਵਾਰੀ ਦੇਖੋ, ਇੱਕ ਚੀਜ਼ ਨੂੰ ਤੁਸੀਂ ਨੋਟਿਸ ਕਰਿਓ, ਇਹ ਸਿਰਫ ਕ੍ਰਿਸਚੀਅਨਿਟੀ ਦੇ ਵਿੱਚ ਨਹੀਂ ਆ, ਪਰ ਇਹ ਬਹੁਤ ਡਿਫਰੈਂਟ ਰਿਲੀਜਨਸ ਦੇ ਵਿੱਚ ਵੀ ਇਹ ਚੀਜ਼ ਆ। ਕੁਝ ਚੀਜ਼ਾਂ ਨਾ ਰਿਸਟ੍ਰਿਕਟ ਆ, ਮਨਾ ਕੀਤੀਆਂ ਗਈਆਂ ਆ ਕਿ ਤੁਸੀਂ ਇਦਾਂ ਨਹੀਂ ਕਰਨਾ। ਫੋਰ ਐਗਜ਼ਾਮਪਲ ਕਿ ਜਿਹੜੀਆਂ ਜਗ੍ਹਾ ਹੁੰਦੀਆਂ ਆ ਜਿੱਥੇ ਮਰਿਆਂ ਨੂੰ ਦੱਬ ਦਿੰਦੇ ਆ, ਕਾਫੀ ਰਿਲੀਜਨਸ ਆ ਜਿਹੜੇ ਉਹਨਾਂ ਜਗ੍ਹਾ ਦੀ ਵਰਸ਼ਿਪ ਕਰਨ ਤੋਂ ਮਨਾ ਕਰਦੇ ਆ ਕਿ ਤੁਸੀਂ ਉਹਨਾਂ ਤੇ ਝੁਕਣਾ ਨਹੀਂ ਆ, ਤੁਸੀਂ ਉਹਨਾਂ ਜਗ੍ਹਾ ਦੀ ਮੰਨਤਾ ਨਹੀਂ ਕਰਨੀ, ਤੁਹਾਨੂੰ ਉੱਥੇ ਜਾ ਕੇ ਝਾੜੂ ਨਹੀਂ ਫੇਰਨਾ, because ਉਹ ਮਰ ਚੁੱਕੇ ਆ ਤੇ ਮਰਿਆ ਹੋਇਆ ਕਿਸੇ ਨੂੰ ਮੁਕਤ ਨਹੀਂ ਕਰ ਸਕਦਾ। ਜਿਹੜਾ ਆਪ ਮੁਕਤ ਆ, ਉਹੀ ਦੂਜੇ ਨੂੰ ਮੁਕਤੀ ਦੇ ਸਕਦਾ ਹੈ। ਇਹ ਹੋਰ ਰਿਲੀਜਨਸ ਦੇ ਵਿੱਚ ਵੀ ਇਦਾਂ ਹੈਗੀ ਆ ਇਹ ਗੱਲ।
ਪਰ ਬਹੁਤ ਸਾਰੇ ਲੋਕੀ ਕੀ ਕਰਦੇ ਆ, ਉਸੇ ਜਗ੍ਹਾ ਤੇ ਜਿਹੜਾ ਇਨਸਾਨ ਕਹਿ ਰਿਹਾ ਆ ਉਹਦੀਆਂ ਲਿਖਤਾਂ ਨੂੰ ਲੈ ਕੇ ਪਹੁੰਚ ਜਾਂਦੇ ਆ ਤੇ ਉਹ ਉਹਨੂੰ ਜਦੋਂ ਉੱਥੇ ਲੈ ਕੇ ਜਾਂਦੇ, ਫਿਰ ਉੱਥੇ ਲੰਗਰ ਲਾਉਂਦੇ ਆ ਉਸੇ ਬਾਬੇ ਦੇ ਨਾਂ ਦਾ ਕਹਿ ਲਓ ਜਾਂ ਉਸੇ ਮੁਰਦੇ ਦੇ ਨਾਮ ਦਾ ਕਹਿ ਲਓ ਜਿਹੜਾ ਉੱਥੇ ਦੱਬਿਆ ਹੋਇਆ ਆ। ਹਾਲਾਂਕਿ ਬਾਣੀ ਕਹਿ ਰਹੀ ਆ ਕਿ ਤੁਸੀਂ ਮੁਰਦਿਆਂ ਨੂੰ ਨਹੀਂ ਮੰਨਣਾ, ਅਸੀਂ ਮੰਨਣਾ ਆ ਉਸ ਸਰਵ ਸ਼ਕਤੀਮਾਨ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਨੂੰ ਜੋ ਸਦਾ ਤੱਕ ਜਿੰਦਾ ਆ, ਅਸੀਂ ਉਹਨੂੰ ਮੰਨਣਾ ਆ। ਜਿਹੜਾ ਪਰਮੇਸ਼ਵਰ ਇਹ ਹੁਕਮ ਦੇ ਰਿਹਾ ਆ ਕਿ ਤੁਸੀਂ ਮਰਿਆਂ ਹੋਇਆਂ ਨੂੰ, ਤੁਸੀਂ ਦੱਬਿਆਂ ਹੋਇਆਂ ਨੂੰ ਨਹੀਂ ਮੰਨਣਾ, ਅਸੀਂ ਉਸੇ ਦੀਆਂ ਲਿਖਤਾਂ ਨੂੰ, ਉਸੇ ਦੀ ਬਾਣੀ ਨੂੰ ਚੱਕ ਕੇ ਉੱਥੇ ਲੈ ਜਾਂਦੇ ਆ, ਫਿਰ ਉਸ ਮੁਰਦੇ ਦੇ ਨਾਂ ਦਾ ਮੰਦਰ, ਉਹ ਲੰਗਰ ਲਗਾਉਂਦੇ ਆ ਉੱਥੇ, ਉਹਦੇ ਨਾਮ ਦੀਆਂ ਧੂਫਾਂ ਧੁਖਾਉਣੀਆਂ, ਉਹਦੇ ਨਾਂ ਦੀਆਂ ਜੋਤਾਂ ਜਗਾਉਂਦੇ ਆ। ਫਿਰ ਬਹੁਤ ਸਾਰੇ ਲੋਕੀ ਕਹਿੰਦੇ ਆ ਅਸੀਂ ਸੁੱਖਣਾ ਸੁੱਖੀ ਸੀ ਪਰ ਕੋਈ ਅਸਰ ਨਹੀਂ ਹੋਇਆ, ਅਸੀਂ ਸੁੱਖਣਾ ਸੁੱਖੀ ਸੀ, ਅਸੀਂ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਦੁਖੀ ਹੋ ਗਏ, ਅਸੀਂ ਸੁੱਖਣਾ ਸੁੱਖੀ ਸੀ, ਸੁੱਖਣਾ ਪੂਰੀ ਵੀ ਕਰ ਦਿੱਤੀ ਆ, ਪਤਾ ਨਹੀਂ ਕੋਈ ਗੱਲ ਨਹੀਂ ਬਣੀ, ਇਹ ਤਾਂ ਅੱਗੇ ਨਾਲੋਂ ਵੀ ਗੜਬੜ ਹੋ ਗਈ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਕਿਉਂ ਇਹ ਗੜਬੜ ਹੁੰਦੀ ਹੈ। ਅਗਰ ਮੈਂ ਤੁਹਾਨੂੰ ਇਹ ਗੱਲ ਕਹਿ ਰਹੀ ਹਾਂ ਕਿ ਤੁਸੀਂ ਠੇਕੇ ਤੇ ਨਹੀਂ ਖਲੋਣਾ, ਤੁਸੀਂ ਸ਼ਰਾਬ ਨਹੀਂ ਪੀਣੀ, ਤੁਸੀਂ ਠੇਕੇ ਤੇ ਨਹੀਂ ਖਲੋਣਾ, ਅਗਰ ਮੈਂ ਤੁਹਾਨੂੰ ਇਹ ਗੱਲ ਕਹਿ ਰਹੀ ਹਾਂ ਤੇ ਤੁਸੀਂ ਮੇਰੀ ਬਾਂਹ ਫੜ ਕੇ ਮੈਨੂੰ ਧੂ ਘੜੀਸ ਕੇ ਉੱਥੇ ਲੈ ਗਏ ਹੋ, ਮੈਂ ਤੁਹਾਨੂੰ ਸੀਸ ਦਊਂਗੀ ਕਿ ਬਦਦੁਆ ਦਊਂਗੀ? ਜ਼ਰੂਰ ਜਿਹੜੀ ਸਾਡੀ ਰਿਲੇਸ਼ਨਸ਼ਿਪ ਪਰਮੇਸ਼ਵਰ ਨੇ ਬਣਾਈ ਆ ਉਹਦੇ ਵਿੱਚ ਮੈਂ ਤੁਹਾਨੂੰ ਅਸੀਸ ਹੀ ਦਊਂਗੀ, ਪਰ ਅਸੀਂ ਜਿਹੜੀ ਗੱਲ ਕਰ ਰਹੇ ਨਾ ਉਹ ਬਿਲਕੁਲ ਵੱਖਰੀ ਆ ਕਿ ਜਿਹੜਾ ਇਨਸਾਨ ਮੈਨੂੰ ਉੱਥੇ ਲੈ ਕੇ ਜਾਊਗਾ ਮੈਂ ਉਹਨੂੰ ਅਸੀਸ ਦਊਂਗੀ ਕਿ ਬਦਦੁਆ ਦਊਂਗੀ? ਮੈਂ ਉਹਨੂੰ ਕਹਿਣਾ ਤੂੰ ਬੇਵਕੂਫ ਆ, ਮੈਂ ਤੇ ਤੈਨੂੰ ਵੀ ਮਨਾ ਕਰ ਰਹੀ ਆ ਵੀ ਠੇਕੇ ਤੇ ਨਹੀਂ ਖਲੋਣਾ ਤੇ ਤੂੰ ਮੈਨੂੰ ਠੇਕੇ ਤੇ ਲੈ ਕੇ ਪਹੁੰਚ ਗਿਆ ਆ। ਹੁਣ ਉਹਨੇ ਸੁੱਖਣਾ ਕੀ ਸੁੱਖੀ ਆ, ਜੇ ਮੇਰੇ ਮਨ ਦੀ ਆਹ ਮੁਰਾਦ ਪੂਰੀ ਹੋ ਜਵੇ ਤੇ ਮੈਂ ਸਿਸਟਰ ਗੁਰਸ਼ਰਨ ਨੂੰ ਲੈ ਕੇ ਠੇਕੇ ਤੇ ਆਊਂ। ਤੁਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ? ਮੈਂ ਤੁਹਾਨੂੰ ਸਮਝਾਉਣ ਦੇ ਲਈ ਸਿੱਧੇ ਸ਼ਬਦ ਯੂਜ਼ ਕਰ ਸਕਦੀ ਹਾਂ, ਪਰ ਕਈਆਂ ਨੂੰ ਪਚਣੇ ਨਹੀਂ, ਉਹ ਪਚਦੇ ਨਹੀਂ। ਉਹਨਾਂ ਨੂੰ ਲੱਗਦਾ ਕਿ ਜੇ ਅਸੀਂ ਕਿਸੇ ਚੀਜ਼ ਦਾ ਨਾਮ ਵੀ ਲੈ ਲਿਆ ਨਾ ਤੇ ਉਹ ਚੀਜ਼ ਹੀ ਮੁੱਕ ਜਾਣੀ ਖਰੇ।
ਮੈਂ ਕਹਿੰਦੀ ਮੇਰੇ ਯਿਸੂ ਦਾ ਨਾਮ ਲਵੋ, ਉਹ ਵੱਧਦਾ ਹੀ ਜਾਂਦਾ, ਕਦੀ ਮੁੱਕਦਾ ਨਹੀਂ। ਮੇਰੇ ਅਕਾਲ ਪੁਰਖ ਪਰਮੇਸ਼ਵਰ ਦਾ ਨਾਮ ਲਵੋ, ਉਹ ਵੱਧਦਾ ਜਾਂਦਾ, ਕਦੀ ਮੁੱਕਦਾ ਨਹੀਂ। ਮੈਨੂੰ ਮੇਰੇ ਪਰਮੇਸ਼ਵਰ ਦਾ ਨਾਮ ਲੈਣ ਤੋਂ, ਪਵਿੱਤਰ ਬਾਈਬਲ ਕਹਿਣ ਤੋਂ ਮੈਨੂੰ ਡਰ ਨਹੀਂ ਲੱਗਦਾ। ਪਰ there are so many people ਕਿ ਜੇ ਅਸੀਂ ਉਹਨਾਂ ਦੀ ਧਰਮ ਪੁਸਤਕ ਦਾ ਨਾਮ ਲੈ ਦਿੱਤਾ ਜਾਂ ਅਸੀਂ ਕੋਈ ਐਗਜ਼ਾਮਪਲ ਦੇਣ ਦੇ ਲਈ ਉਹਨਾਂ ਦਾ ਨਾਮ ਲੈ ਦਿੱਤਾ ਤੇ ਉਹਨਾਂ ਦੇ ਤਾਂ ਮਰੋੜ ਹੀ ਪੈਣ ਲੱਗ ਜਾਂਦੇ। ਉਹਨਾਂ ਨੂੰ ਲੱਗਦਾ ਕਿ ਜਿੱਦਾਂ ਖਤਮ ਹੀ ਹੋ ਜਾਣਾ, ਕੰਮ ਹੀ ਖਤਮ ਹੋ ਜਾਣਾ, ਹਾਏ ਹਾਏ ਇਹੀ ਤੇ ਸਾਡੇ ਕੋਲ ਰਹਿ ਗਿਆ ਸੀ, ਇਹ ਵੀ ਲੁੱਟ ਕੇ ਲੈ ਗਏ। ਮੈਂ ਕਹਿੰਦੀ ਲੁੱਟ ਹੁੰਦਾ ਜੇ ਤੇ ਲੁੱਟ ਲਓ, ਜਾਓ ਲੁੱਟ ਲਓ ਸਾਡੇ ਪਰਮੇਸ਼ਵਰ ਨੂੰ। ਇੰਨੇ ਖਜ਼ਾਨੇ ਉਹਦੇ ਕੋਲ, ਜਿੰਨਾ ਲੁੱਟ ਲਓਗੇ ਉਨੇ ਵੱਧਦੇ ਜਾਣੇ, ਉਨੇ ਹੀ ਉਹਦੇ ਭੰਡਾਰੇ ਭਰੀ ਜਾਂਦੇ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਮੈਨੂੰ ਪਤਾ ਪਰਮੇਸ਼ਵਰ ਨੇ ਤੁਹਾਨੂੰ ਡਿਵਾਈਨ ਵਿਜ਼ਡਮ ਦਿੱਤੀ ਹੈ, ਇਸ ਲਈ ਤੁਸੀਂ ਬਹੁਤ ਸਮਝਦਾਰ ਆ ਔਰ ਤੁਸੀਂ ਇੱਕ ਇੱਕ ਗੱਲ ਨੂੰ ਪਰਮੇਸ਼ਵਰ ਦੇ ਆਤਮਾ ਦੀ ਮਦਦ ਦੇ ਨਾਲ ਸਮਝਦੇ ਆ। ਕਈ ਵਾਰੀ ਅਸੀਂ ਜਗ੍ਹਾ ਤੇ ਸੁੱਖ ਲੈਂਦੇ ਹਾਂ ਕਿ ਅਸੀਂ ਪਾਠ ਕਰਾਵਾਂਗੇ, ਅਸੀਂ ਲੰਗਰ ਲਾਵਾਂਗੇ, ਜਦ ਕਿ ਤੁਸੀਂ ਜਿਸ ਰਿਲੀਜਨ ਨੂੰ ਫੋਲੋ ਕਰ ਰਹੇ ਉਹ ਰਿਲੀਜਨ ਤੁਹਾਨੂੰ ਅਲਾਓ ਹੀ ਨਹੀਂ ਕਰਦਾ ਉਹ ਚੀਜ਼, ਉਹ ਰਿਲੀਜਨ ਮਨਾ ਕਰਦਾ ਹੈ ਤੁਹਾਨੂੰ ਉਸ ਚੀਜ਼ ਤੋਂ। ਤੁਸੀਂ ਆਪਣੀ ਮਰਜ਼ੀ ਦੇ ਨਾਲ ਜੋ ਮਰਜ਼ੀ ਸੁੱਖੀ ਜਾਂਦੇ ਤੇ ਜੋ ਮਰਜ਼ੀ ਪੂਰਾ ਕਰੀ ਜਾਂਦੇ। ਪਹਿਲਾਂ ਤੁਸੀਂ ਜਿਹਨੂੰ ਮੰਨਦੇ ਜੇ, ਜਿਹਦੀ ਗੱਲਬਾਤ ਤੁਸੀਂ ਸੁਣਦੇ ਜੇ, ਜਿਹਨੂੰ ਤੁਸੀਂ ਕਹਿੰਦੇ ਕਿ ਤੂੰ ਸਾਡਾ ਪਾਪਾ ਆ, ਪਹਿਲਾਂ ਉਹਦੇ ਆਖੇ ਤੇ ਲੱਗ ਜਾਓ, ਪਹਿਲਾਂ ਸਮਝ ਤੇ ਲਓ ਉਹ ਜਾਣਾ ਵੀ ਚਾਹੁੰਦਾ ਉੱਥੇ ਕਿ ਨਹੀਂ, ਉਹ ਉੱਥੇ ਉਹਨੂੰ ਜਾਣਾ ਪਸੰਦ ਵੀ ਆ ਕਿ ਨਹੀਂ। ਤੇ ਫਿਰ ਪਾਪਾ ਕੱਢਦਾ ਗਾਲਾਂ, ਪਾਪਾ ਫੇਰਦਾ ਜੁੱਤੀ, ਫੇਰ ਕਹਿੰਦੇ ਅਸੀਂ ਪਹਿਲਾਂ ਨਾਲੋਂ ਵੱਧ ਦੁਖੀ ਹੋ ਗਏ। ਮੇਰੇ ਖਿਆਲ 'ਚ ਹੁਣ ਤਾਂ ਸਭ ਨੂੰ ਸਮਝ ਆ ਗਈ ਹੋਏਗੀ, ਰਾਈਟ? ਤਾਂ ਫੇਰ ਕਹਿੰਦੇ ਅਸੀਂ ਬਹੁਤ ਦੁਖੀ ਹੋ ਗਏ। ਇਦਾਂ ਹੀ ਸ਼ਾਉਲ ਨੇ ਵੀ ਇਦਾਂ ਹੀ ਕੀਤਾ ਸੀਗਾ। ਸ਼ਾਉਲ ਨੇ ਜਦ ਪਰਮੇਸ਼ਵਰ ਨੇ ਕਹਿ ਦਿੱਤਾ ਕਿ ਸਭ ਕੁਝ ਉੱਥੇ ਜਿਹੜਾ ਆ ਖਤਮ ਕਰ ਦੇ, ਤੂੰ ਕੋਈ ਜਾਨਵਰ ਵੀ ਨਹੀਂ ਛੱਡਣਾ, ਕੋਈ ਨਿੱਕਾ ਨਿਆਣਾ ਨਹੀਂ ਛੱਡਣਾ, ਤੂੰ ਸਭ ਕੁਝ ਉੱਥੇ ਖਤਮ ਕਰ ਦੇਣਾ ਆ। ਤੇ ਉਹ ਉੱਥੇ ਜਿਹੜੀਆਂ ਮੋਟੀਆਂ ਮੋਟੀਆਂ ਭੇਡਾਂ ਬੱਕਰੀਆਂ ਜਾਨਵਰ ਸੀ ਉਹ ਬਚਾਈ ਫਿਰਦਾ, ਕਹਿੰਦਾ ਜਾ ਕੇ ਪ੍ਰਭੂ ਨੂੰ ਦੇਵਾਂਗੇ। ਓਏ ਉਹ ਪ੍ਰਭੂ ਜਿਹੜਾ ਤੈਨੂੰ ਕਹਿ ਰਿਹਾ, ਹੁਕਮ ਦੇ ਰਿਹਾ, ਉਹਦਾ ਹੁਕਮ ਪ੍ਰੋਪਰ ਮੰਨ। ਔਰ ਉਹਨੇ ਗਲਤੀ ਕੀਤੀ, ਪਰਮੇਸ਼ਵਰ ਨੇ ਆਪਣੇ ਨਬੀ ਨੂੰ ਭੇਜਿਆ ਉੱਥੇ ਔਰ ਕਿਹਾ ਕਿ ਉਹ ਹੁਣ ਜਿਹੜਾ ਸ਼ਾਉਲ ਆ ਉਹਦੇ ਤੋਂ ਕਿਰਪਾ ਜਾਂਦੀ ਰਹੀ ਆ ਕਿਉਂਕਿ ਉਹਨੇ ਆਗਿਆਕਾਰੀ ਕੀਤੀ ਆ। ਸ਼ਾਉਲ ਨੇ ਮਾਫੀ ਨਹੀਂ ਮੰਗੀ, ਇੰਨਾ ਘਮੰਡ ਉਹਦੇ ਅੰਦਰ ਪਤਾ ਨਹੀਂ ਕਿੱਥੋਂ ਆ ਗਿਆ, ਉਹਨੇ ਕੋਈ ਮਾਫੀ ਨਹੀਂ ਮੰਗੀ। ਉਹ ਪਰਮੇਸ਼ਵਰ ਜਿਹੜਾ ਦਇਆ ਦਾ ਸਾਗਰ ਆ, ਕਿਰਪਾ ਦਾ ਧਨੀ ਆ, ਵੱਡੇ ਵੱਡੇ ਗੁਨਾਹਗਾਰਾਂ ਨੂੰ ਮਾਫ ਕਰ ਦਿੰਦਾ, ਉਹ ਪਰਮੇਸ਼ਵਰ ਸ਼ਾਉਲ ਨੂੰ ਵੀ ਮਾਫ ਕਰਨ ਦੇ ਲਈ ਤਿਆਰ ਹੀ ਹੋਣਾ ਹੈ। ਪਰ ਸ਼ਾਉਲ ਨੇ ਮਾਫੀ ਮੰਗੀ ਨਹੀਂ, ਰਿਪੈਂਟ ਕੀਤਾ ਹੀ ਨਹੀਂ।
ਚਾਹੀਦਾ ਸੀਗਾ ਕਿ ਉਹ ਝੁਕਦਾ, ਨੱਕ ਰਗੜਦਾ, ਪਰਮੇਸ਼ਵਰ ਦੇ ਅੱਗੇ ਮਾਫੀ ਮੰਗਦਾ, ਪ੍ਰਭੂ ਨੇ ਉਹਨੂੰ ਮਾਫ ਕਰ ਦੇਣਾ ਸੀ। ਪਰ ਦਾਊਦ ਦੀ ਖਾਸੀਅਤ ਇਹ ਸੀ, ਐਕਚੁਅਲੀ ਦਾਊਦ ਤੇ ਸ਼ਾਊਲ ਇਜ਼ਰਾਈਲ ਦੇ ਮੁੱਢਲੇ ਰਾਜੇ ਸੀਗੇ ਔਰ ਦੋਨੋਂ ਪਰਮੇਸ਼ਵਰ ਵੱਲੋਂ ਅਪਾਇੰਟ ਕੀਤੇ ਹੋਏ ਸੀ। ਸ਼ਾਊਲ ਵੀ ਬੜਾ ਤਗੜਾ ਜਵਾਨ ਸੀਗਾ, ਸੋਹਣਾ ਸੁਨੱਖਾ ਸੀਗਾ, ਇਜ਼ਰਾਈਲ ਦਾ ਪਹਿਲਾ ਰਾਜਾ ਸੀ ਔਰ ਦਾਊਦ ਇਜ਼ਰਾਈਲ ਦਾ ਦੂਜਾ ਰਾਜਾ ਸੀਗਾ। ਪਰ ਦਾਊਦ ਦੀ ਖਾਸੀਅਤ ਕੀ ਸੀ? ਦਾਊਦ ਨੇ ਸ਼ਾਊਲ ਦੇ ਨਾਲੋਂ ਜ਼ਿਆਦਾ ਭਿਆਨਕ ਗਲਤੀ ਕੀਤੀ ਸੀ, ਵਿਭਚਾਰ ਕਰ ਲਿਆ, ਜਿਹੜਾ ਕਿ ਪਰਮੇਸ਼ਵਰ ਨੂੰ ਪਸੰਦ ਹੀ ਨਹੀਂ। ਸ਼ਾਊਲ ਨੇ ਤਾਂ ਇਹ ਸੋਚਿਆ ਸੀਗਾ ਕਿ ਬਲੀਆਂ ਪਰਮੇਸ਼ਵਰ ਦੇ ਅੱਗੇ ਦਿੱਤੀਆਂ ਜਾਂਦੀਆਂ ਤੇ ਮੈਂ ਚੰਗੀਆਂ ਚੰਗੀਆਂ ਭਾਰੀਆਂ ਭਾਰੀਆਂ ਬਲੀਆਂ ਦਊਂਗਾ ਪਰਮੇਸ਼ਵਰ ਦੇ ਅੱਗੇ ਤੇ ਪ੍ਰਭੂ ਖੁਸ਼ ਹੋ ਜੂਗੇ। ਪਰ ਦਾਊਦ ਨੂੰ ਤਾਂ ਇਸ ਗੱਲ ਦਾ ਵੀ ਪਤਾ ਹੈ ਕਿ ਵਿਭਚਾਰ ਥੋੜੀ ਪਰਮੇਸ਼ਵਰ ਦੇ ਅੱਗੇ ਮੈਂ ਕਰੂੰਗਾ ਤੇ ਪਰਮੇਸ਼ਵਰ ਖੁਸ਼ ਹੋ ਜੂਗੇ। ਉਹਨੂੰ ਪਤਾ ਹੈ ਕਿ ਇਹ ਘਿਨਾਉਣਾ ਕੰਮ ਹੈ। ਦਾਊਦ ਨੇ ਵਿਭਚਾਰ ਕਰਨ ਦੇ ਲਈ ਇੱਕ ਕਤਲ ਕਰਾ ਦਿੱਤਾ, ਇੱਕ ਔਰਤ ਦੇ ਪਤੀ ਨੂੰ ਕਤਲ ਕਰਾ ਦਿੱਤਾ। ਸਾਨੂੰ ਚਾਹੀਦਾ ਆ ਅਸੀਂ ਪਰਮੇਸ਼ਵਰ ਦੇ ਕੋਲੋਂ ਮਾਫੀ ਮੰਗੀਏ, ਭਾਵੇਂ ਜਿੱਦਾਂ ਦੇ ਵੀ ਗੁਨਾਹ ਆ ਸਾਡੀ ਲਾਈਫ ਦੇ ਵਿੱਚ, ਸਾਨੂੰ ਪਰਮੇਸ਼ਵਰ ਕੋਲੋਂ ਮਾਫੀ ਮੰਗਣ ਦੀ ਜ਼ਰੂਰਤ ਆ। ਅਗਰ ਅਸੀਂ ਪਰਮੇਸ਼ਵਰ ਦੇ ਕੋਲੋਂ ਮਾਫੀ ਮੰਗਾਂਗੇ, ਪਰਮੇਸ਼ਵਰ ਜ਼ਰੂਰ ਮਾਫ ਕਰ ਦੇਣਗੇ। ਪਰ ਇਸ ਗੱਲ ਨੂੰ ਯਾਦ ਰੱਖਿਓ, ਇਹ ਨਹੀਂ ਕਿ ਤੁਸੀਂ ਅੱਜ ਪਾਪ ਕੀਤਾ ਤੇ ਰਾਤ ਨੂੰ ਮਾਫੀ ਮੰਗ ਲਈ, ਸਵੇਰ ਨੂੰ ਫੇਰ ਪਾਪ ਕਰਨ ਤੁਰ ਪਏ ਤੇ ਫੇਰ ਮਾਫੀ ਮੰਗ ਲਈ, ਪਰਸੋਂ ਨੂੰ ਫੇਰ ਪਾਪ ਕਰਨ ਤੁਰ ਪਏ ਤੇ ਫੇਰ ਮਾਫੀ ਮੰਗ ਲਈ। ਇੱਦਾਂ ਨਹੀਂ। ਦਾਊਦ ਨੇ ਅਗਰ ਗੁਨਾਹ ਕੀਤਾ ਤੇ ਉਹਨੇ ਉਹ ਇੱਕ ਵਾਰੀ ਕੀਤਾ, ਉਸ ਗੁਨਾਹ ਨੂੰ ਰਿਪੀਟ ਨਹੀਂ ਕੀਤਾ।